ਗੱਲ ਕਰਨ ਜਾ ਰਹੇ ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਰਾਇਕੇ ਕਲਾਂ ਦੀ, ਜਿੱਥੇ ਕਿ ਡਰੱਗ ਮਾਮਲੇ ਵਿੱਚ, ਨਸ਼ੇ ਦੇ ਮਾਮਲੇ ਵਿੱਚ ਸਜ਼ਾ ਕੱਟ ਰਹੇ ਜਗਦੀਸ਼ ਭੋਲਾ, ਜੋ ਕਿ ਡੀਐਸਪੀ ਪਦ ਤੋਂ ਬਰਖਾਸਤ ਵੀ ਕੀਤੇ ਹੋਏ ਨੇ, ਤਾਂ ਹੁਣ ਸਜ਼ਾ ਕੱਟ ਰਹੇ ਨੇ ਨਸ਼ੇ ਦੇ ਮਾਮਲੇ ਦੇ ਵਿੱਚ। ਤਾਂ ਅੱਜ ਆਪਦੇ ਬਾਪ ਦੀ ਅੰਤਿਮ ਦਰਸ਼ਨ ਕਰਨ ਲਈ ਆਪਦੇ ਪਿੰਡ ਪੁਲਿਸ ਕਸਟਡੀ ਦੇ ਵਿੱਚ ਮਾਨਯੋਗ ਅਦਾਲਤ ਵੱਲੋਂ ਤਿੰਨ ਤੋਂ ਚਾਰ ਘੰਟਿਆਂ ਦਾ ਜਿਹੜਾ ਪੁਲਿਸ ਕਸਟਡੀ ਵਿੱਚ ਆਪਦੇ ਬਾਪ ਦਾ ਅੰਤਿਮ ਸੰਸਕਾਰ, ਅੰਤਿਮ ਯਾਤਰਾ ਦਾ ਰੀਤੀ ਰਿਵਾਜਾਂ, ਜਿਹੜੇ ਆਪਣੇ ਰੀਤੀ ਰਿਵਾਜ ਹੁੰਦੇ ਆ, ਉਹਨਾਂ ਨੂੰ ਪੂਰਾ ਕਰਨ ਲਈ ਮਾਨਯੋਗ ਅਦਾਲਤ ਵੱਲੋਂ ਇਜਾਜ਼ਤ ਦਿੱਤੀ ਗਈ ਸੀ। ਤਾਂ ਪੁਲਿਸ ਕਸਟਡੀ ਦੇ ਵਿੱਚ ਤਾਂ ਕਪੂਰਥਲਾ ਤੋਂ ਵਿੱਚੋਂ ਜਿਹੜੀ ਪੁਲਿਸ ਉਹਨਾਂ ਨੂੰ ਲੈ ਕੇ ਅੱਜ ਉੱਥੇ ਪਹੁੰਚੀ ਸੀ, ਤਾਂ ਪਿੰਡ ਰਾਇਕੇ ਕਲਾਂ ਦਾ, ਜਿੱਥੇ ਕਿ ਪਿੰਡ ਦੇ ਲੋਕ ਵੱਡੇ ਤੌਰ ਦੇ ਉੱਤੇ ਸ਼ਾਮਲ ਰਹੇ। ਤਾਂ ਅੰਤਿਮ ਯਾਤਰਾ ਦੇ ਟਾਈਮ ਜਗਦੀਸ਼ ਭੋਲਾ ਆਪਣੇ ਬਾਪ ਦੇ ਭਾਵੁਕ ਹੁੰਦੇ ਨਜ਼ਰ ਆਏ। ਤਾਂ ਉੱਥੇ ਹੀ ਜਗਦੀਸ਼ ਭੋਲਾ ਕੁਝ ਗੱਲਾਂ ਵੀ ਸਾਂਝੀਆਂ ਕੀਤੀਆਂ ਉਹਨਾਂ ਨੇ ਮੀਡੀਆ ਦੇ ਨਾਲ, ਕਿਹਾ ਕਿ ਮੇਰੇ ਨਾਲ ਧੱਕਾ ਹੋ ਰਿਹਾ ਹੈ, ਜਗ੍ਹਾ ਜਗ੍ਹਾ ਤੇ ਮੇਰੇ ਕੇਸਾਂ ਦੇ ਵਿੱਚ ਨਾਮਜ਼ਦ ਕੀਤਾ ਜਾ ਰਿਹਾ, ਮੇਰੇ ਨਾਲ ਧੱਕਾ ਹੋ ਰਿਹਾ। ਉੱਥੇ ਹੀ ਮਾਨਯੋਗ ਅਦਾਲਤ ਦੇ ਕੋਲੋਂ ਜੋ ਕਿ ਅੰਤਿਮ ਸੰਸਕਾਰ ਲਈ ਉਹਨਾਂ ਨੂੰ ਆਉਣ ਲਈ ਪਰਮਿਸ਼ਨ ਲਈ ਉਹਨਾਂ ਨੂੰ ਟਾਈਮ ਲੱਗ ਗਿਆ। ਤਾਂ ਉੱਥੇ ਹੀ ਇੱਕ ਘਰ ਦੇ ਵਿੱਚ ਗੁਰਬਾਣੀ ਦੇ ਜਾਪ ਚੱਲਦੇ ਰਹੇ। ਤਾਂ ਉੱਥੇ ਹੀ ਜਗਦੀਸ਼ ਭੋਲਾ ਨੇ ਪੰਜ ਦਸ ਮਿੰਟ ਜਿਹੜਾ ਉਸ ਰੱਬ ਦੀ ਬਾਣੀ ਦੇ ਵਿੱਚ ਵੀ ਧਿਆਨ ਦਿੰਦੇ ਹੋਏ ਨਜ਼ਰ ਆਏ। ਤਾਂ ਜਗਦੀਸ਼ ਭੋਲਾ ਜਿਹੜੇ ਆਖਰੀ ਜਿਹੜੇ ਆ ਸਾਥ ਸੰਬੰਧੀ ਰਿਸ਼ਤੇਦਾਰਾਂ ਨੂੰ ਮਿਲਦੇ ਨਜ਼ਰ ਆਏ। ਤਾਂ ਉੱਥੇ ਹੀ ਵੱਖ-ਵੱਖ ਜਿਹੜੇ ਲੋਕ ਵੀ ਉੱਥੇ ਮਿਲਦੇ ਨਜ਼ਰ ਆਏ। ਤਾਂ ਪੁਲਿਸ ਕਸਟਡੀ ਦੇ ਵਿੱਚ ਜਗਦੀਸ਼ ਭੋਲਾ ਨੂੰ ਲੈ ਕੇ ਆਇਆ ਗਿਆ ਤੇ ਅੰਤਿਮ ਜਿਹੜਾ ਕੰਧਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਆਪਣੇ ਬਾਪ ਨੂੰ ਕੰਧਾ ਦਿੰਦੇ ਜਗਦੀਸ਼ ਭੋਲਾ ਨਜ਼ਰ ਆਏ। ਤਮਾਮ ਤਸਵੀਰਾਂ ਰਾਇਕੇ ਕਲਾਂ ਜ਼ਿਲ੍ਹਾ ਬਠਿੰਡਾ ਤੋਂ ਨਜ਼ਰ ਆ ਰਹੀਆਂ ਨੇ, ਜਿੱਥੇ ਵੱਡੇ ਅੱਜ ਨਸ਼ੇ ਦੇ ਮਾਮਲੇ ਵਿੱਚ ਜਗਦੀਸ਼ ਭੋਲਾ ਸਜ਼ਾ ਕੱਟ ਰਹੇ ਨੇ। ਤਾਂ ਉੱਥੇ ਹੀ ਡੀਐਸਪੀ ਬਰਖ ਡੀਐਸਪੀ ਪਦ ਤੋਂ ਬਰਖਾਸਤ ਕੀਤੇ ਹੋਏ ਨੇ। ਤਾਂ ਪੁਲਿਸ ਦੀ ਕਸਟਡੀ ਦੇ ਵਿੱਚ ਅੱਜ ਉਹਨਾਂ ਨੂੰ ਲੈ ਕੇ ਆਇਆ ਗਿਆ ਪਿੰਡ ਆਪਣੇ ਬਾਪ ਦੀ। ਕੁਛ ਟਾਈਮ ਪਹਿਲਾਂ ਉਹਨਾਂ ਦੀ ਮਾਤਾ ਜੀ ਅਕਾਲ ਚਲਾਣਾ ਕਰ ਗਏ ਸੀ, ਪਰ ਹੁਣ ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ। ਤਾਂ ਹੁਣ ਲਗਾਤਾਰ ਆਪਣੇ ਬਾਪ ਨੂੰ ਅੰਤਿਮ ਵਿਦਾਈ ਦੇ ਵਿੱਚ ਕੰਧਾ ਦਿੰਦੇ ਨਜ਼ਰ ਆਏ। ਮਾੜੇ ਕੰਮਾਂ ਦਾ ਕਹਿੰਦੇ ਮਾੜਾ ਨਤੀਜਾ ਹੁੰਦਾ ਹੈ। ਤਾਂ ਦੇਖੋ, ਤੁਸੀਂ ਕੋਈ ਮਾੜਾ ਕੰਮ ਕਰਦੇ ਹੋ ਤਾਂ ਆਖਿਰਕਾਰ ਇਹ ਕੁਛ ਐਂਡ ਮਾਂ ਬਾਪ ਲਈ ਵੱਡਾ ਇੱਕ ਆਹੀ ਅੰਤਿਮ ਸੰਸਕਾਰ ਦੇਖਣਾ ਰਹਿ ਜਾਂਦਾ। ਤਾਂ ਤਮਾਮ ਤਸਵੀਰਾਂ ਨੇ ਰਾਇਕੇ ਕਲਾਂ ਪਿੰਡ ਦੀਆਂ, ਜਿੱਥੇ ਕਿ ਜਗਦੀਸ਼ ਭੋਲਾ ਨੂੰ ਅੱਜ ਆਪਣੇ ਪਿੰਡ ਲੈ ਕੇ ਆਇਆ ਗਿਆ। ਤਾਂ ਉੱਥੇ ਪੁਲਿਸ ਕਸਟਡੀ ਦੇ ਵਿੱਚ ਹੀ ਉਹਨਾਂ ਨੂੰ ਰਾਮ ਬਾਗ ਦੇ ਵਿੱਚ ਲੈਣ ਲੈ ਕੇ ਗਿਆ ਗਿਆ। ਪਹਿਲਾਂ ਪਰਿਵਾਰ ਘਰੇ ਲੈ ਕੇ ਆਇਆ, ਪੁਲਿਸ ਕਸਟਡੀ ਉਹਨਾਂ ਨੂੰ ਘਰੇ ਲੈ ਕੇ ਆਈ। ਉਸ ਤੋਂ ਬਾਅਦ ਪਰ ਪੁਲਿਸ ਦੀ ਹੀ ਗੱਡੀ ਵਿੱਚ ਬਹਿ ਕੇ ਉਹ ਰਾਮ ਬਾਗ ਦੇ ਵਿੱਚ ਪਹੁੰਚੇ, ਸ਼ਮਸ਼ਾਨ ਘਾਟ ਵਿੱਚ ਪਹੁੰਚੇ। ਤਾਂ ਸ਼ਮਸ਼ਾਨ ਘਾਟ ਵਿੱਚ ਪਹੁੰਚਣ ਤੋਂ ਬਾਅਦ ਉਹ ਭਾਵੁਕ ਹੁੰਦੇ ਨਜ਼ਰ ਆਏ ਨੇ। ਤਮਾਮ ਤਸਵੀਰਾਂ ਨੇ, ਉਹ ਭਾਵੁਕ ਹੁੰਦੇ ਨਜ਼ਰ ਆਏ ਤਾਂ ਕੁਝ ਗੱਲਾਂ ਵੀ ਸਾਂਝੀਆਂ ਕੀਤੀਆਂ ਮੀਡੀਆ ਨਾਲ।
ਜਿੰਨੇ ਮੇਰੇ ਕੇਸ ਬਾਲ ਸੀ ਸਾਰੇ ਜਿੰਨੇ ਵੀ ਪਾਏ, ਉਹਨੂੰ ਪੰਦਰਾਂ ਪੰਦਰਾਂ ਸਾਲ ਸਜ਼ਾ, ਮੈਨੂੰ ਬਾਰਾਂ ਸਾਲ। ਮੇਰਾ ਬਿਆਨਾਂ ਤੇ ਨਾ ਆਇਆ, ਮੈਨੂੰ ਬੇਲ ਨਹੀਂ ਦੇ ਰਹੇ, ਜਾਂ ਬੁੱਝ ਕੇ ਸਾਰੇ ਇਕੱਠੇ ਹੋ ਰਹੇ ਨੇ।
ਕਿਉਂ, ਕੀ ਕਾਰਨ ਕੀ ਹੈ?
ਪਤਾ ਨਹੀਂ ਕੀ, ਮੈਨੂੰ ਮੈਨੂੰ ਸਮਝ ਲੱਗ ਰਹੀ ਕਿ ਜੁਡੀਸ਼ਰੀ ਨੂੰ ਨਹੀਂ ਤੱਕਣਾ ਚਾਹੀਦਾ, ਜੁਡੀਸ਼ਰੀ ਵੀ ਉਹ ਕਰ ਰਹੀ ਹੈ। ਧਿਆਨ ਨਾਲ ਵੇਖਣਾ ਚਾਹੀਦਾ ਮੇਰਾ ਕੇਸ।
ਕਾਫੀ ਲੰਮਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਲਗਾਤਾਰ ਜੇਲ੍ਹ ਦੇ ਵਿੱਚ, ਜੇ ਤੁਹਾਡੀ ਸਜ਼ਾ ਵੀ ਹੁੰਦੀ ਤਾਂ ਹੁਣ ਤੱਕ ਪੂਰੀ ਹੋ ਜਾਣੀ ਸੀਗੀ। ਕੀ ਕਾਰਨ ਲੱਗਦਾ, ਕੋਈ ਰਾਜਨੀਤਿਕ ਪ੍ਰੈਸ਼ਰ?
ਬਿਲਕੁਲ ਜੀ, ਕੋਈ ਰਾਜ ਰਾਜਨੀਤਿਕ ਪ੍ਰੈਸ਼ਰ ਹੈ।
ਕਿਹੜਾ ਤੁਹਾਡੇ ਵੱਲੋਂ ਜਿਹੜਾ ਬਿਆਨ ਵੀ ਦਿੱਤਾ ਗਿਆ ਸੀ, ਬਹੁਤ ਦੇਰ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀਗਾ, ਲੇਕਿਨ ਅੱਜ ਤੱਕ ਉਸ ਦੀ ਇਨਕੁਆਇਰੀ ਵੀ ਨਹੀਂ ਹੋਈ ਜੀ।
ਚਲੋ ਜੀ, ਜਿਹੜੇ ਹੁਣ ਅਦਾਲਤ ਦਾ ਫੈਸਲਾ ਆਇਆ,
ਹਮ। ਮੈਂ ਤਾਂ ਸੀਬੀਆਈ ਮੰਗਦਾ ਸੀ, ਸੀਬੀਆਈ ਮੈਂ ਜਾ ਕੇ ਮੰਗੂਗਾ, ਹੁਣ ਵੀ ਅੱਜ ਹੀ ਮੰਗਦਾ।
ਸੀਬੀਆਈ ਦੀ ਜਾਂਚ ਮੰਗ ਰਹੇ ਹੋ?
ਤੁਹਾਡੇ ਨਾਲ ਦੀ ਕਿੰਨੇ ਦੀ ਜ਼ਮਾਨਤ
ਹਾਂਜੀ ਹਾਂਜੀ ਜੀ। ਮੈਨੂੰ ਫਾਂਸੀ, ਮੈਂ ਤਾਂ ਇੱਕ ਗੱਲ ਕਹਿਣਾ, ਜੇ ਮੈਨੂੰ ਇਹ 'ਚ ਕੋਈ ਦੋਸ਼ੀ ਪਾਇਆ ਜਾਵੇ, ਸੀਬੀਆਈ ਉਹ ਜਾਂਚ ਕਰ ਦੇ, ਮੈਨੂੰ ਫਾਂਸੀ ਦਿੱਤੀ ਜਾਵੇ। ਮੇਰਾ ਕੋਈ ਡਾਕੂਮੈਂਟ ਦੇ ਸਾਰਾ ਹੀ ਹੋ ਚੁੱਕਿਆ।
ਤੁਹਾਡੇ ਨਾਲ ਦੀ ਕਿੰਨਿਆਂ ਦੀ ਜ਼ਮਾਨਤ ਹੋ ਚੁੱਕੀ ਹੈ ਜੀ?
ਉਹਨੂੰ ਇਸੇ ਸੇਮ ਐਫ ਆਈ ਆਰ ਉਹਦੇ ਵਿੱਚ ਉਹਨੂੰ ਪੰਦਰਾਂ ਸਾਲ ਸਜ਼ਾ ਹੈ, ਮੈਨੂੰ ਬਾਰਾਂ ਸਾਲ ਹੈ, ਉਹਨੂੰ ਉਹਨਾਂ ਦੀ ਹੋ ਗਈ ਬਿਲਕੁਲ ਸਾਰੇ।
ਤੁਸੀਂ ਇਕੱਲੇ ਹੋ? ਅੱਛਾ ਜੀ, ਠੀਕ ਹੈ ਜੀ, ਠੀਕ
ਪਰਸਨਲ ਟਾਰਗੇਟ ਹੀ ਹੋ ਗਿਆ ਜੀ ਫਿਰ ਤਾਂ।
ਹਾਂਜੀ, ਬਿਲਕੁਲ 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 ਜੀ।
ਪਰਸਨਲੀ ਟਾਰਗੇਟ ਦੇ ਤੁਹਾਡੇ ਦੋ ਪਰਿਵਾਰ ਦੇ ਮੈਂਬਰ ਚਲੇ ਗਏ ਪਿੱਛੋਂ।
ਹੁਣ ਹੋਰ ਕੀਤਾ ਇਹਨਾਂ ਨੇ ਜੀ, ਇੱਕ ਹੋਰ ਕੀਤਾ ਮੈਨੂੰ ਗਵਰਨਮੈਂਟ ਨੇ।
ਹਾਂਜੀ,
ਹਾਂਜੀ
ਮੇਰਾ ਗਿਆਰਾਂ ਸਾਲਾਂ ਦੇ ਵਿੱਚ ਕੋਈ ਕਿਤੇ ਕੋਈ ਕਹੇ ਵੀ ਕਿਸੇ ਨਾਂ ਆਇਆ, ਕਿਤੇ ਕੇਸ 'ਚ ਆਇਆ, ਕਿਤੇ ਹੋਰ ਆਇਆ ਨਾ, ਜਿੰਨਾ ਬੰਦਾ ਕੇਸ 'ਚ ਆਏ ਤੇ ਡਰੱਗ ਦੇ ਕੇਸ ਵਾਲੇ ਸਾਰੇ ਬਠਿੰਡੇ ਪਾਏ ਤੇ ਮੈਨੂੰ ਇਹਨਾਂ ਵਿੱਚ ਕਰਤਾ ਜੀ।
ਹਾਂਜੀ, ਠੀਕ ਹੈ ਜੀ।
ਲਿਆ ਮੈਂ
ਮਤਲਬ
ਨਹੀਂ, ਤੁਸੀਂ ਤਾਂ ਤੁਸੀਂ ਤਾਂ ਅੰਦਰੋਂ।
ਕਪੂਰਥਲੇ ਕਪੂਰਥਲੇ ਤੋਂ ਲਿਆ ਕੇ ਚਲਾਨ ਇੱਥੇ ਪਾਤਾ ਮੇਰਾ ਹੁਣ ਬਠਿੰਡੇ ਇੱਕ ਜਗ੍ਹਾ।
ਠੀਕ ਹੈ। ਕਿੰਨੇ ਕੇਸ ਪਾਏ ਗਏ ਨੇ ਤੁਹਾਡੇ ਅੰਦਰ ਰਹਿੰਦਿਆਂ ਦੇ, ਤੁਸੀਂ ਜੋ ਜੇਲ੍ਹ 'ਚ ਸੀ, ਜਿਹੜੇ ਨਾਮਜ਼ਦ ਕੀਤੇ?
ਨਹੀਂ ਨਹੀਂ, ਮੇਰੇ ਜੇਲ੍ਹ 'ਚ ਕੋਈ ਨਹੀਂ ਪਾਇਆ ਗਿਆ। ਮੇਰਾ ਜੇਲ੍ਹ 'ਚ ਕੋਈ ਨਾਮਜ਼ਦ ਨਹੀਂ ਹੋਇਆ ਮੇਰੇ ਜੇਲ੍ਹ ਦੇ ਵਿੱਚ, ਵੀ ਦੂਜਿਆਂ ਦੇ ਨਾਮਜ਼ਦ ਹੋਏ ਨੇ।
ਅੱਛਾ ਜੀ, ਠੀਕ ਹੈ ਜੀ,
ਜੇ ਮੇਰਾ ਕਿਤੇ ਨਾਮਜ਼ਦ ਹੋਇਆ ਉਹ ਤਾਂ ਹੀ ਮੈਨੂੰ ਕਹਿਣਾ ਵੀ ਇਹ ਸਰਕਾਰ ਮੈਂ ਕੋਈ ਇੱਥੇ ਪਾ ਕਰ ਰਿਹਾ ਇਹ ਕੰਮ ਹੈ ਨਾ।
ਠੀਕ ਹੈ, ਠੀਕ,
ਇਹ ਧੱਕਾ ਕਿਉਂ ਕੀਤਾ ਜਾ ਰਿਹਾ ਹੈ?
ਇਹ ਨਹੀਂ ਪਤਾ ਜੀ, ਇੱਕ ਸਰਕਾਰ ਨੇ ਨਹੀਂ, ਸਾਰੇ ਸਰਕਾਰਾਂ, ਇਹ ਨਹੀਂ ਮੈਂ ਇੱਕ ਤੇ
ਪਰ ਲੱਗਦਾ ਉਮੀਦ ਹੈ ਜੀ ਜੁਡੀਸ਼ਰੀ ਤੋਂ?
ਚਲੋ ਚਲੋ
ਕਹੂੰਗਾ।
ਉਮੀਦ ਹੈ ਤੁਹਾਨੂੰ ਕੁਛ ਹੱਲ ਹੋ ਸਕਦਾ?
ਬਈ, ਚਲੋ ਚਲੋ ਚਲੋ।